ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਆਰਟਿਸਟ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਹੈ। kamal heer ਅਤੇ ਇਹਨਾਂ ਦਾ ਜਨਮ ਉੱਨੀ ਸੌ ਤਿਹੱਤਰ ਵਿੱਚ ਹੋਇਆ ਸੀ ਤੇ ਹੁਣ ਇਹਨਾਂ ਦੀ ਉਮਰ ਇਕਵੰਜਾ ਸਾਲ ਹੋ ਚੁੱਕੀ ਹੈ। karanjit anmol, ਇਹਨਾਂ ਦਾ ਜਨਮ ਉੱਨੀ ਸੌ ਬਹੱਤਰ ਵਿੱਚ ਹੋਇਆ ਸੀ ਤੇ ਦੋ ਹਜ਼ਾਰ ਚੌਵੀ ਤੱਕ ਇਹਨਾਂ ਦੀ ਉਮਰ ਬਵੰਜਾ ਸਾਲ ਹੋ ਚੁੱਕੀ ਹੈ। ਗੁਰਪ੍ਰੀਤ ਘੁੱਗੀ ਅਤੇ ਦੋ ਹਜ਼ਾਰ ਚੌਵੀ ਤੱਕ ਇਹਨਾਂ ਦੀ ਉਮਰ ਬਵੰਜਾ ਸਾਲ ਹੋ ਚੁੱਕੀ ਹੈ। ਪਰਮਿੰਦਰ ਗਿੱਲ ਅਤੇ ਇਹਨਾਂ ਦਾ ਜਨਮ ਉੱਨੀ ਸੌ ਸੱਤਰ ਵਿੱਚ ਹੋਇਆ ਸੀ ਤੇ ਹੁਣ ਤੱਕ ਇਹਨਾਂ ਦੀ ਉਮਰ ਤਰਵੰਜਾ ਸਾਲ ਹੋ ਚੁੱਕੀ ਹੈ। ਜਸਬੀਰ ਜੱਸੀ ਅਤੇ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਚੁਰੰਜਾ ਸਾਲ ਹੋ ਚੁੱਕੀ ਹੈ। ਨਛੱਤਰ ਗਿੱਲ ਅਤੇ ਇਹਨਾਂ ਦਾ ਜਨਮ ਉੱਨੀ ਸੌ ਅਠਾਹਠ ਵਿੱਚ ਹੋਇਆ ਤੇ ਅੱਜ ਇਹਨਾਂ ਦੀ ਉਮਰ ਪਚਵੰਜਾ ਸਾਲ ਹੋ ਚੁੱਕੀ ਹੈ। manmohan waris, ਇਹਨਾਂ ਦਾ ਜਨਮ ਉੱਨੀ ਸੌ ਸਤਾਹਠ ਵਿੱਚ ਹੋਇਆ ਸੀ ਤੇ ਅੱਜ ਇਹਨਾਂ ਦੀ ਉਮਰ ਛਪੰਜਾ ਸਾਲ ਹੋ ਚੁੱਕੀ ਹੈ। ਹਰਭਜਨ ਮਾਨ ਜੀ ਅਤੇ ਇਹਨਾਂ ਦਾ ਜਨਮ ਉੱਨੀ ਸੌ ਪੈਂਹਠ ਵਿੱਚ ਹੋਇਆ ਸੀ ਤੇ ਅੱਜ ਇਹਨਾਂ ਦੀ ਉਮਰ ਅਠਵੰਜਾ ਸਾਲ ਹੋ ਚੁੱਕੀ ਹੈ। mahabir bhullar ਅਤੇ ਇਹਨਾਂ ਦਾ ਜਨਮ ਉੱਨੀ ਸੌ ਬਾਹਠ ਵਿੱਚ ਹੋਇਆ ਸੀ ਤੇ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਇਹ ਬਾਹਠ ਸਾਲ ਦੇ ਹੋ ਚੁੱਕੇ ਹਨ। jaswinder bhalla ਜੀ, ਇਹਨਾਂ ਦਾ ਜਨਮ ਉੱਨੀ ਸੌ ਸੱਠ ਵਿੱਚ ਹੋਇਆ ਸੀ ਤੇ ਇਹ ਵੀ ਲਗਭਗ ਚੌਂਹਠ ਸਾਲ ਦੇ ਹੋ ਚੁੱਕੇ ਨੇ। guggu gill ਅਤੇ ਇਹਨਾਂ ਦਾ ਜਨਮ ਉੱਨੀ ਸੌ ਸੱਠ ਵਿੱਚ ਹੋਇਆ ਸੀ ਤੇ ਅੱਜ ਇਹਨਾਂ ਦੀ ਉਮਰ ਚੌਂਹਠ ਸਾਲ ਹੋ ਚੁੱਕੀ ਹੈ। ਪੰਜਾਬੀ ਅਦਾਕਾਰ gurpreet kaur bhangu ਜੀ ਅਤੇ ਇਹ ਦੋ ਹਜ਼ਾਰ ਚੌਵੀ ਤੱਕ ਚੌਂਹਠ ਸਾਲ ਦੇ ਹੋ ਚੁੱਕੇ ਨੇ। yograj singh ਜੀ, ਇਹਨਾਂ ਦਾ ਜਨਮ ਉੱਨੀ ਸੌ ਅਠਵੰਜਾ ਵਿੱਚ ਹੋਇਆ ਸੀ ਤੇ ਅੱਜ ਇਹਨਾਂ ਦੀ ਉਮਰ ਛਿਆਹਠ ਸਾਲ ਹੈ। ਗੁਰਦਾਸ ਮਾਨ ਅਤੇ ਇਹਨਾਂ ਦਾ ਜਨਮ ਉੱਨੀ ਸੌ ਸਤਵੰਜਾ ਵਿੱਚ ਹੋਇਆ ਸੀ ਤੇ ਉਸ ਹਿਸਾਬ ਨਾਲ ਇਹਨਾਂ ਦੀ ਉਮਰ ਸਤਾਹਠ ਸਾਲ ਹੋ ਚੁੱਕੀ ਹੈ। ਸਰਦਾਰ ਸੋਹੀ ਜੀ, ਇਹਨਾਂ ਦਾ ਜਨਮ ਉੱਨੀ ਸੌ ਛਿਆਲੀ ਵਿੱਚ ਹੋਇਆ ਸੀ ਤੇ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਦੀ ਉਮਰ ਅਠੱਤਰ ਸਾਲ ਹੋ ਚੁੱਕੀ ਹੈ। nirmal rishi ਜੀ ਅਤੇ ਇਹ ਪੰਜਾਬੀ ਇੰਡਸਟਰੀ ਵਿੱਚ ਸਭ ਤੋਂ ਵੱਧ ਉਮਰ ਦੇ ਅਦਾਕਾਰ ਨੇ ਅਤੇ ਇਹਨਾਂ ਦੀ ਉਮਰ ਅੱਸੀ ਸਾਲ ਤੋਂ ਉੱਪਰ ਹੈ।